ਇਸ ਜੇ ਤੁਸੀਂ ਮੈਨੂੰ ਸਮਰੂਹ ਵਲੇ ਹੋਰ ਤਖੜਾ ਕਰ ਦੋਗੇ ਫਿਰ ਨਹੀਂ ਰੋਕਣਗੇ ਹੋਰ ਨਹੀਂ ਮੈਂ ਕਹਿ ਸਕਦਾ ਤਾਂ ਅੱਜ ਅੱਜ ਦੇ ਜਿਹੜੀ ਤੁਹਾਨੂੰ ਘਰ ਦੇ ਵਿੱਚ ਰੱਖਿਆ ਗਿਆ ਤਾਂ ਅੱਜ ਕੀ ਕਹਿਣਾ ਚਾਹੋਗੇ ਤੇ ਅਗਲਾ ਐਕਸ਼ਨ ਤੁਹਾਡੀ ਪਾਰਟੀ ਵੱਲੋਂ ਕੀ ਦਿੱਤਾ ਜਾਊਗਾ ਇਹ ਅੱਜ ਜਿਹੜਾ ਨਤੀਜਾ ਨਿਕਲੂਗਾ ਰੋਕੋ ਦਾ ਉਸ ਤੋਂ ਬਾਅਦ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਇੱਥੇ ਦੇਖਾਂਗੇ ਕਿ ਸਾਡੀ ਕਿੰਨੀ ਸਟਰੈਂਥ ਹੈਗੀ ਹੈ ਫਿਰ ਉਹਦੇ ਮੁਤਾਬਕ ਅਸੀਂ ਨੈਕਸਟ ਕਹਾਂਗੇ ਪਰ ਮੇਨ ਇਸ਼ੂ ਹੈ ਕਿ ਸੜੀਆਂ ਜਿਹੜੀਆਂ ਗੱਲਾਂ ਮੈਂ ਕੀਤੀਆਂ ਇਹਦੇ ਵੱਲ ਸੈਂਟਰ ਤੇ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹ ਗੌਰ ਕਰਦੀ ਤੇ ਪੁਲਿਸ ਦਾ ਮਤਲਬ ਹੈ ਕਿ ਇਹ ਤੁਸੀਂ ਗਵਰਨਮੈਂਟ ਨੂੰ ਇਤਲਾਹ ਦਿਓ ਤੇ ਪੁਲਿਸ ਕਿਉਂ ਨਹੀਂ ਇਤਲਾਹ ਦੇ ਰਹੀ ਕਿ ਆ ਇਹਨਾਂ ਦੇ ਰੋਸ ਹੈਗੇ ਆ ਜਦੋਂ ਮੈਂ ਐਸਐਸਪੀ ਸੀਗਾ ਮੈਂ ਪੂਰੀ ਇਤਲਾਹ ਬਤੌਰ ਐਸਐਸਪੀ ਪਿੰਡਰਵਾਲਿਆਂ ਦੇ ਜਿਹੜਾ ਇਹ ਜਦੋਂ ਜੈ ਸੀ ਦਿੰਦਾ ਰਿਹਾ ਸੀਗਾ ਕਿ ਨਾ ਕਰੋ ਨਾ ਕਰੋ ਜਿਵੇਂ ਰੇਲਵੇ ਦਾ ਮਾਸਟਰ ਇਹ ਸਟੇਸ਼ਨ ਮਾਸਟਰ ਸਿਗਨਲ ਦਿੰਦਾ ਮੈਂ ਤਾਂ ਸਿਗਨਲ ਦੇ ਹੀ ਜਾਂਦਾ ਸੀ ਕਿ ਨਾ ਕਰੋ ਨਾ ਕਰੋ ਇਹਦੇ ਨਾਲ ਬਹੁਤ ਜ਼ਿਆਦਾ ਭਕ ਚੁਗੀ ਗੱਲ ਮਾਨ ਸਰ ਕਿੰਨੇ ਵਜੇ ਤੁਹਾਨੂੰ ਨਜ਼ਰਬੰਦ ਕੀਤਾ ਗਿਆ ਪੁਲਿਸ ਮੈਨੂੰ ਰਾਤ ਨੂੰ ਘਰ ਤੱਕ ਸੀਗੇ अच्छा ਵਿਵੇਸ਼ ਨੂੰ ਅੱਜ ਨਜ਼ਰਬੰਦ ਕੀਤਾ ਚਾਹ ਮਹੂਰੀਅਤ ਦਾ ਅਧਿਕਾਰ ਕੋ ਗਿਆ 31 ਤੋਂ ਟੈਸਟ ਕਰਨ ਦਾ ਕੀ ਸਮਝ ਜੋ ਵੀ ਸਟੇਟ ਗਵਰਨਮੈਂਟ ਸੈਂਟਰ ਦੇ ਇਸ਼ਾਰੇ ਤੇ ਸਭ ਕੁਝ ਕਰ ਬਿਲਕੁਲ ਇਹ ਮੇਰੇ ਮਤ ਤੋਂ ਦੋਨੇ ਹੀ ਨਹੀਂ ਸਾਡੀ ਗੱਲ ਸੁਣ ਰਹੀ ਦੀ ਇਹ ਨਾ ਤਾਂ ਇਹ ਆਮ ਆਦਮੀ ਪਾਰਟੀ ਸੁਣ ਰਹੀ ਹੈ ਇਹ ਵੀ ਸੈਂਟਰ ਦੇ ਨਾਲ ਰਲ ਕੇ ਇਹ ਝੂਠੇ ਮੁਕਾਬਲੇ ਕਰਨ ਲੱਗ ਪਈ ਹੈ ਜਿਹੜੇ ਮੈਂ ਤੁਹਾਨੂੰ ਲਿਖਾਇਆ ਹੁਣੇ ਦੋਨੋਂ ਇੱਕ ਥੈਲੀ ਦੇ ਵਿੱਚ ਵੜ ਗਏ ਹੈਗੇ ਇਹਦੇ ਸੰਬੰਧਿਤ ਤੁਸੀਂ ਪਹਿਲਾਂ ਵੀ ਰਿਟਰਨ ਚ ਕੰਪਲੇਨਟ ਕੀਤੀ ਸੀ ਮੈਨੂੰ ਲੱਗਦਾ ਸ਼ਾਇਦ ਸਪੀਕਰ ਜੀ ਅਸੀਂ ਡੀਸੀ ਡੀਸੀਆਂ ਨੂੰ ਸਾਰੇ ਮੈਮੋਰੰਡਮ ਡੀਸੀਆਂ ਨੂੰ ਦਿੱਤੇ ਹੈ ਜੀ ਇਹ 22 ਫੈਬਰੂਰੀ ਨੂੰ ਅਸੀਂ ਸਾਰੇ ਡੀਸੀਆਂ ਨੂੰ ਇਹ ਮੈਮੋਰੰਡਮ ਇਹ ਸਾਰੀਆਂ ਗੱਲਾਂ ਦੇ ਦਿੱਤੇ ਹੈ ਇਹਦਾ ਮਤਲਬ ਹੈ ਕਿ ਗਵਰਨਮੈਂਟ ਆਫ ਇੰਡੀਆ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਸਾਰਾ ਪਤਾ ਹੈ ਕਿ ਕੀ ਹੋ ਰਿਹਾ ਤੇ ਅਜੇ ਤੱਕ ਨੋਟਿਸ ਕਿਉਂ ਨਹੀਂ ਦੇਿਆ ਫਿਰ ਹੁਣ ਦੇਖੋ ਕੈਨੇਡਾ ਦੇ ਵਿੱਚ ਇੰਡੀਆ ਦੇ ਹਾਈ ਕਮਿਸ਼ਨਰ ਨੂੰ ਗੱਲ ਹੀ ਨਹੀਂ ਕਰਨ ਦਿੱਤੀ ਉੱਥੇ ਇੰਨੇ ਸਿੱਖ ਇਕੱਠੇ ਹੋ ਗਏ ਹੁਣ ਯੂਕੇ ਦੇ ਵਿੱਚ ਐਂਬੈਸੀ ਨੂੰ ਘੇਰ ਲੱਗ ਪਿਆ ਇਹ ਤਾਂ ਮੇਰਾ ਮਤਲਬ ਇੰਟਰਨੈਸ਼ਨਲੀ ਸਿੱਖ ਇੰਨੇ ਡਿਸਟਰਬਡ ਹੋਏ ਪਏ ਐ ਤੇ ਇੰਡੀਆ ਠੀਕ ਐ ਬਾਅਦ ਸਿੱਖਾਂ ਨੂੰ ਮਰਵਾ ਰਹੀ ਐ ਪਰ ਇਹਨਾਂ ਦੀਆਂ ਤਾਂ ਐਂਬੈਸੀਆਂ ਹੈਗੀਆਂ ਉੱਥੇ ਚਾਰ ਪੰਜ ਬਾਬੂ ਐ ਪਰ ਸਿੱਖ ਤਾਂ ਸਾਰੇ ਪਾਸੇ ਸਾਰੀ ਦੁਨੀਆ ਚੋਂ ਫੈਲ ਗਏ ਹੁਣ ਮਾਸੀ ਤੰਗ ਦੀ ਕੀ ਫਲਸਫੀ ਉਹ ਕਹਿੰਦੀ ਐ ਕਿ ਜਿਹੜਾ ਦਿਹਾਤੀ ਏਰੀਆ ਹੈ ਜੇ ਉਹ ਸ਼ਹਿਰੀਆਂ ਨੂੰ ਘੇਰ ਲਵੇ ਤਾਂ ਫੇਰ ਇਹ ਜਿਹੜੀ ਰੈਵੋਲੂਸ਼ਨ ਹੈ ਜਦੋਂ ਜਦ ਤਾ ਇਹ ਕਾਮਯਾਬ ਹੋ ਜਾਂਦੀ ਹੈ ਹੁਣ ਇਹ ਇੰਡੀਆ ਐਂਬੈਸੀਸ ਦਾ ਆਪਣੇ ਸਵੀਰ ਖਾਨੇ ਤੇ ਕੇ ਸਾਰੇ ਪਾਸੇ ਸਿੱਖ ਹੈ ਤਾਂ ਘਰੇ ਹੋਏ ਇਹ ਕਿਵੇਂ ਪੰਗਾ ਲੈ ਸਕਣ ਨਾਲ ਫੜ ਕੇ ਕਿ ਤੁਸੀਂ ਕੈਨੇਡਾ ਚ ਮਾਰ ਦੋ ਪਾਕਿਸਤਾਨ ਚ ਮਾਰ ਦੋ ਤੇ ਪਾਕਿਸਤਾਨ ਅਜੇ ਤੱਕ ਬੋਲਿਆ ਨਹੀਂ ਕੈਨੇਡਾ ਤਾਂ ਬੋਲ ਪਿਆ ਮਾਨ ਸਾਹਿਬ ਆਪਣੇ ਕੋਈ ਸਾਥੀ ਵੀ ਗ੍ਰਿਫਤਾਰ ਕੀਤੇ ਜਾਂ ਨਹੀਂ ਹਾਂ کافی ਬਲੇਡ ਸਾਹਿਬ ਫਿਰ ਉਧਰ ਮਾਜੇ ਦੇ ਵਿੱਚ ਰਿਪੋਰਟ ਆਈਆਂ ਕਿ ਉਹ ਗ੍ਰਿਫਤਾਰ ਕੀਤੇ ਆ کافی ਤੇ ਜਿਹੜੀ ਪ੍ਰੈਸ ਕਾਨਫਰੰਸ ਹੈ ਬਾਈਕੂਕੀਤ ਖਾਲਸਾ ਬਾਈਕੂਕੀਤ ਫਤੇ ਇਹ ਪ੍ਰੈਸ ਕਾਨਫਰੰਸ ਤੇ ਰੇਲ ਰੂ ਕੋ ਸਾਨੂੰ ਤਾਂ ਕਰਨਾ ਪਿਆ ਕਿਉਂ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਸਾਡੀ ਨਮਾਇੰਦਗੀ ਕਰਦੀ ਹੈ ਸੈਂਟਰ ਦੇ ਵਿੱਚ ਏ ਵੀ ਸਾਡੀ ਗੱਲ ਨਹੀਂ ਕਰਦੀ ਤੇ ਸੈਂਟਰ ਦੇ ਵਿੱਚ ਵੀ ਗੱਲ ਨਹੀਂ ਹੁੰਦੀ ਸਿੱਕ ਕੌਮ ਦੀ ਮੈਨੂੰ ਬੋਲਣ ਵੀ ਦਿੰਦੇ ਪਾਰਲੀਮੈਂਟ ਦੇ ਵਿੱਚ ਜਦ ਕਿ ਮੈਂ ਤੁਹਾਡਾ ਐਮਪੀ ਹਾਂ ਤੇ ਫਰਜ਼ ਹੈ ਜਮਹੂਰੀਅਤ ਦੇ ਵਿੱਚ ਕਿ ਐਮਪੀ ਆਪਣੇ ਇਲਾਕੇ ਦਾ ਦੁੱਖ ਤਕਲੀਫ ਦੱਸ ਸਕੇ ਸਾਨੂੰ ਕਹਿ ਦਿੰਦੇ ਐ ਕਿ ਜੀ ਲੋਕ ਬਹੁਤ ਔਖੇ ਹੋਣਗੇ ਜੇ ਤੁਸੀਂ ਗੱਡੀਆਂ ਰੋਕੀਆਂ ਜਾਂ ਤੁਸੀਂ ਟ੍ਰੇਨਰ ਰੁਕੀਆਂ ਜਾਂ ਲਾਅਨ ਆਰਡਰ ਦਾ ਹੋ ਜਾਊਗਾ ਪਰ ਇਹ ਸਾਡੇ ਗੈਰ ਸਿੱਖ ਹਕੂਮਤ ਇਹ ਨਹੀਂ ਸੋਚਦੀ ਕਿ ਸਿੱਖਾਂ ਨੂੰ ਦੁੱਖ ਕਰਦਾ ਹੁਣ 32-33 ਸਾਲਾਂ ਤੋਂ ਸਾਡੇ ਸਿੱਖ ਬੰਦੀ بنائے ਬੈਠੇ ਐ ਉਹਨਾਂ ਨੂੰ ਛੱਡਦੇ ਨਹੀਂ ਹੈਗੇ ਤੇ ਹਾਰ ਜੇਲ੍ਹ ਦੇ ਵਿੱਚ ਸਟੇ ਤਖਤ ਤੇ ਜਥੇਦਾਰ ਹਮਾੜਾ ਸਾਹਿਬ ਬੈਠੇ ਐ ਫਿਰ ਉੱਥੇ ਮਲਖ ਬੈਠਾ ਕਸ਼ਮੀਰ ਦਾ ਸ਼ਬੀਰ ਸਾਹਿਬ ਬੈਠਾ ਫਿਰ ਡਿਬਰੂਗੜ੍ਹ ਦੇ ਵਿੱਚ ਸਾਰੇ ਬੈਠੇ ਐ ਆਪਣੇ ਪੰਜਾਬ ਦੇ ਵਾਰਸ ਵਾਰਸ ਪੰਜਾਬ ਦੇ ਉਹ ਭੁੱਖ ਹੜਤਾਲ ਦੇ ਉੱਤੇ ਐ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੈਠੇ ਐ ਵਾਰਸ ਪੰਜਾਬ ਦੇ ਉਹ ਵੀ ਭੁੱਖ ਹੜਤਾਲ ਤੇ ਐ ਮੈਂ ਮੰਗਦਾ ਇਜਾਜ਼ਤ ਕੀ ਡਿਬਰੂਗੜ੍ਹ ਜਾਣ ਦੀ ਅੰਮ੍ਰਿਤਸਰ ਜੇਲ੍ਹ ਜਾਣ ਦੀ ਤਿਹਾਰ ਜੇਲ੍ਹ ਜਾਣ ਦੀ ਉਹ ਬਤੌਰ ਮੈਨੂੰ ਐਮਪੀ ਦਿੰਦੇ ਨਹੀਂ ਤਾਂ ਮੇਰਾ ਮਸਲਬ ਹੈ ਕਿ ਸਾਡੇ ਦੁੱਖ ਤਕਲੀਫਾਂ ਦਾ ਪਤਾ ਕਿਵੇਂ ਲਗੂ ਕਿ ਕਿਸੇ ਨੂੰ ਕਿ ਜੇ ਸਿੱਖਾਂ ਦਾ ਨਮੈਂਦਾ ਉੱਥੇ ਜਾ ਵੀ ਨਾ ਸਾਡੇ ਕੋਲੇ ਸੀਨੀਅਰ ਪੁਲਿਸ ਅਫਸਰਾਂ ਨੇ ਟੈਲੀਫੋਨ ਆਉਂਦੇ ਆ ਜੀ ਲੋਕੀ ਬਹੁਤ ਤਕਲੀਫ ਹੋਊਗੀ 플ਾਂਟੇ ਹੋਗਾ ਹੁਣ ਜੇ ਤਾਂ ਮੈਂ ਹੋਵਾਂ ਕ੍ਰਾਈਮਨਲ ਤੇ ਮੇਰੀ ਬਣਾਉਣਾ ਚਾਹਣ ਹਿਸਟਰੀ ਸ਼ੀਟ ਤੇ ਮੈਂ ਕਿਹਾ ਜਨਾਬ ਮੈਂ ਅੱਗੇ ਤੋਂ ਨਹੀਂ ਕਰਦਾ ਤੇ ਮੇਰੀ ਹਿਸਟਰੀ ਸ਼ੀਟ ਨਾ ਬਣਾਇਓ ਤੇ ਪੁਲਿਸ ਤੇ ਸਰਕਾਰ ਮੰਨ ਜਾਂਦੀ ਹੈ ਪਰ ਸਾਡੇ ਕ੍ਰਿਮੀਨਲ ਇਸ਼ੂਸ ਨਹੀਂ ਹੈ ਸਾਡੇ ਪੋਲਿਟਿਕਲ ਦੁੱਖ ਤਕਲੀਫਾਂ ਹੈਗੀਆਂ ਸਾਡੇ ਮਜਬ ਦੀ ਸਾਡੀ ਕੌਮ ਦੀ ਹੁਣ ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਸਿੱਖਾਂ ਨੂੰ ਮੋਤੀ ਸਾਹਿਬ ਨੇ ਫੇਰ ਹੋਮ ਮਨਿਸਟਰ ਨੇ ਪੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਨਵੀਂ ਪਾਲਿਸੀ ਖੋਲੀ ਹੈ ਕਿ ਕੈਂਡੀਡੇਟਾਂ ਦੇ ਵਿੱਚ ਸਿੱਖਾਂ ਨੂੰ ਮਰਵਾ ਦਿਓ ਹੁਣ ਕੈਂਡੀਡੇਟਾਂ ਦੇ ਵਿੱਚ ਮਰਵਾਤਾ ਇਹ ਨੱਜਰ ਸਾਹਿਬ ਮਰਵਾਤਾ ਹਰਦੀਪ ਸਿੰਘ ਜਿੱਪੂ ਦਮਨ ਸਿੰਘ ਮਲਕ ਮਰਵਾਤਾ ਕੈਂਡੀਡੇਟਾਂ ਦੇ ਵਿੱਚ ਸੁਖਦੂਲ ਸਿੰਘ ਕੈਂਡੀਡੇਟਾਂ ਦੇ ਵਿੱਚ ਮਰਵਾਤਾ ਬਰਤਾਨੀਆਂ ਦੇ ਅਫਤਾਰ ਸਿੰਘ ਠੰਡਾ ਮਾਰਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ ਲਖਬੀਰ ਸਿੰਘ ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਮਾਰਤਾ ਫਿਰ ਮੂਸੇਪਾਲ ਨੂੰ ਪੰਜਾਬ ਦੇ ਵਿੱਚ ਮਾਰਤਾ 10 ਸਾਲਾਂ ਦੇ ਵਿੱਚ ਬੀਜੇਪੀ ਨੇ ਕੋਈ ਸਾਨੂੰ ਪ੍ਰੋਜੈਕਟ ਨਹੀਂ ਦਿੱਤਾ ਹੁਣ 46 ਲੱਖ ਸਾਡੇ ਬੇਰੁਜ਼ਗਾਰ ਨੌਜਵਾਨ ਹੈ ਕਿ ਉਹ ਕਿੱਥੇ ਜਾਣ ਕੋਈ ਕਿਸੇ ਨੂੰ ਨਹੀਂ ਪਤਾ ਕਿ ਕਿੱਥੇ ਹੋ ਜਾਣਗੇ ਕਿੱਥੇ ਨਹੀਂ ਸਾਜ ਨਾਲ ਤਾਂ ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈ ਸਾਰੀ ਦੁਨੀਆ ਦੇ ਵਿੱਚ ਅੱਗ ਲੱਗੇ ਪਈ ਹੈ ਅਮਰੀਕਾ ਕਹਿ ਰਿਹਾ ਹੈ ਕਿ ਸਾਨੂੰ ਦੱਸੋ ਕਿ ਤੁਸੀਂ ਪੰਨੂ ਨੂੰ ਜਿਹੜਾ ਮਰਵਾਉਣਾ ਸੀ ਅਮਰੀਕਾ ਦੇ ਵਿੱਚੋਂ ਤਾਂ ਅਸੀਂ ਫੜ ਲਿਆ ਪਰ ਇਹ ਸਕੀਮ ਕਿੱਥੇ ਘਟ ਹੋਈ ਹੈ ਅਜੇ ਤੱਕ ਅਮਰੀਕਨ ਨੂੰ ਰਿਪੋਰਟ ਹੀ ਨਹੀਂ ਦਿੱਤੀ ਫਿਰ ਅਮਰੀਕਾ ਇਹਨਾਂ ਨੂੰ ਸਾਰਾ ਅਸਲਾ ਦੇ ਰਿਹਾ ਸਾਰਾ ਕੁਝ ਦੇ ਰਿਹਾ ਹੈ ਪਰ ਅਮਰੀਕਾ ਕਹਿੰਦਾ ਅਸੀਂ ਨਹੀਂ برداشت ਕਰਨਾ ਬਾਕੀ ਦੇ ਮੁਲਕ ਕਹਿੰਦੇ ਅਸੀਂ برداشت ਨਹੀਂ ਕਰਦਾ ਕਿ ਸਾਡੀ ਬਾਦਸ਼ਾਹੀ ਦੇ ਅੰਦਰ ਆ ਕੇ ਦੂਜਾ ਮੁਲਕ ਸਾਡੇ ਸ਼ਹਿਰੀ ਸਿੱਖ ਨੂੰ ਜਾਂ ਕਿਸ ਨੂੰ ਗੋਲੀ ਮਰਵਾ ਦੇ ਹੁਣ ਇਹ ਸਾਰੀਆਂ ਚੀਜ਼ਾਂ ਇਹ ਸਰਕਾਰ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਝੂਠੇ ਮੁਕਾਬਲੇ ਸ਼ੁਰੂ ਕਰ ਦਿੱਤੇ ਹੈਗੇ ਇੱਥੇ ਕਦੇ ਇਹ ਔਰ ਝੰਡੇ ਵਾਲੇ ਦੇ ਵਿੱਚ ਮਾਰਦਾ ਬੰਦਾ ਫਿਰ ਇੱਥੇ ਆ ਆ ਇੱਥੇ ਨੇੜੇ ਇਹ ਆਪਣੇ ਤਰਨੋਲੇ ਮਾਰਤਾ ਫਿਰ ਤਲਵੰਡੀ ਫਿਰੋਜ਼ਪੁਰ ਦੀ ਮਾਰਤਾ ਜੰਡੇਆਲੀ ਸਮਾਰਤਾ ਜ਼ੀਰੇ ਸਮਾਰਤਾ ਫੇਕ ਐਂਕਾਊਂਟਰ ਜੇ ਕੋਈ ਗੈਂਗਸਟਰਸ ਹੈਗੇ ਆ ਉਹਨਾਂ ਨਾਲ ਗੱਲਬਾਤ ਕਰੀਏ ਉਹਨਾਂ ਨੂੰ ਸਮਾਜ ਦੇ ਵਿੱਚ ਵਾਪਸ ਲੈ ਕੇ ਆਈਏ ਐ ਫੜ ਫੜ ਕੇ ਫਿਰ ਇੱਕ ਗੈਰ ਕਾਨੂੰਨੀ ਅਨ ਕਨਸਟੀਟਿਊਸ਼ਨਲ ਚੀਜ਼ਾਂ ਨਾ ਤਾਂ ਹਾਈ ਕੋਰਟ ਨੂੰ ਕਰਦੀ ਹੈ ਤੇ ਨਾ ਸੁਪਰੀਮ ਕੋਰਟ ਦੇਖਦੀ ਹੈ ਕਿ ਸਾਡੀ ਕਨਸਟੀਟਿਊਸ਼ਨ ਨੂੰ ਬਰਬਾਦ ਕਰੀ ਜਾਂਦੇ ਐ ਕਸ਼ਮੀਰ ਦੇ ਵਿੱਚ ਵੀ ਹੁਣ ਉੱਥੇ ਪੰਜਾਬੀ ਸਿੱਖਾਂ ਦੇ ਲਈ ਖਤਮ ਕਰ ਦੁੱਤੀ ਹੈ ਜਦਕਿ ਭੱਜੇ ਨੱਠੇ ਪੰਡਤ ਨੇ ਸਿੱਖ ਕਸ਼ਮੀਰ ਤੋਂ ਹਿਜਰਤ ਨਹੀਂ ਕੀਤੀ ਪਰ ਉੱਥੇ ਪੰਜਾਬੀ ਖਤਮ ਕਰ ਦੁੱਤੀ ਹੈ ਹੁਣ ਜਾਈਏ ਕਿੱਥੇ ਅਸੀਂ ਕਹਿੰਦੇ ਆ ਕਿ ਬਾਰਡਰ ਡਬਲਯੂਓ ਟੂਯੂ ਕਹਿੰਦਾ ਕਿ ਬਾਰਡਰ ਖੋਲੋ ਇੰਟਰਨੈਸ਼ਨਲ ਅਸੀਂ ਕਹਿੰਦੇ ਆ ਵਾਕੇ ਦਾ ਬਾਰਡਰ ਖੋਲ ਦੋ ਉਹਦੇ ਵਿੱਚ ਕੀ ਹੈ ਸਾਡੇ ਲਾਲਿਆਂ ਨੂੰ ਬਾਣੀਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਫਾਰਮਰਸ ਨੇ ਉਹਨਾਂ ਨੂੰ ਫਾਇਦਾ ਹੋਊਗਾ ਕਿ ਬਾਰਡਰ ਖੁੱਲ ਗਿਆ ਟ੍ਰੇਡ ਵਧੂਗੀ ਮੈਨੂਫੈਕਚਰਿੰਗ ਵਧੂਗੀ ਇਦਨਾਂ ਨੌਕਰੀਆਂ ਸਾਰੀਆਂ ਵਧਣਗੀਆਂ ਅਸੀਂ ਕਹਿੰਦੇ ਆ ਕਿ ਪਾਕਿਸਤਾਨ ਦੇ ਨਾਲ ਬਾਰਡਰ ਖੋਲੋ ਜਿੱਦ ਨਾਲ ਸਾਡੀਆਂ ਜਨਸਾਂ ਬਾਹਰ ਜਾਣ ਸਾਡੇ ਜਿਹੜੇ ਫਾਰਮਰਸ ਨੇ ਉਹਨਾਂ ਦਾ ਬਿਲਕੁਲ ਹੀ ਨਹੀਂ ਇਹਨਾਂ ਨੂੰ ਖਿਆਲ ਹੈਗਾ ਉਹਨਾਂ ਦੀ ਇਹ ਜਿਹੜੀ ਇਹ ਲੋਨਸ ਨੇ ਵੱਡੇ ਵੱਡੇ ਸ਼ੌਕਰਾਂ ਦੇ ਤਾਂ ਲੋਨਸ ਮਾਫ ਕਰਤੇ ਤੇ ਜੇ ਇਹਨਾਂ ਤੇ ਮਾਫ ਕਰਦੇ ਆ ਤੇ ਕੀ ਕਰਦਾ ਹੁਣ ਕਾਨੂੰਨ ਆਰਟੀਕਲ 14 ਕਨਸਟੀਟਿਊਸ਼ਨ ਦੇ ਕਹਿੰਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ ਜੇ ਸਾਰੇ ਬਰਾਬਰ ਹੈ ਜੇ ਸ਼ੌਕਰਾਂ ਦੇ ਲੋਨ ਮਾਫ ਕੀਤੇ ਆ ਤੇ ਫਿਰ ਜ਼ਿਮੀਂਦਾਰਾਂ ਦੇ ਕਿਉਂ ਨਹੀਂ ਕਰਦੇ ਹੈਗੇ ਗਰੀਬਾਂ ਦੇ ਕਿਉਂ ਨਹੀਂ ਕਰਦੇ ਹੈਗੇ ਫਿਰ ਜਿਹੜੀ ਉਹ ਰਿਪੋਰਟ ਹੈ ਕੀ ਹੈ ਇਹ ਸੁਮਿੰਨਾਥ ਨੂੰ ਨਹੀਂ ਲਾਗੂ ਕਰਦੇ ਹੈਗੇ ਲੋਹਾਂ ਚ ਨਿਕਰਦੇ ਐਮਐਸਪੀ ਨੂੰ ਕਾਨੂੰਨੀ ਜਾਮਾ ਨਹੀਂ ਪਣਾ ਰਹੇ ਉਹਦੇ ਚ ਕੀ ਹੱਜ ਹੈ ਸਾਰੀ ਦੁਨੀਆ ਨੂੰ ਅਸੀਂ ਐਕਸਪੋਰਟ ਕਰਨ ਲੱਗ ਪਏ ਹਾਂ ਜਿੱਥੇ ਅਸੀਂ ਮੰਗਦੇ ਹੁੰਦੇ ਸੀ ਜੇ ਚੌੜ ਤੇ ਵੀਟ ਤੇ ਇਹ ਕਣਕ ਤੇ ਦੂਸਰਾ ਯੂਕਰੇਨ ਤੇ ਰਸ਼ੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਣਕ ਹੁੰਦੀ ਸੀ ਉੱਥੇ ਤਾਂ ਜੰਗ ਲੱਗਿਆ ਹੋਇਆ ਤੇ ਉੱਥੇ ਤਾਂ ਕਣਕ ਹੀ ਨਹੀਂ 2-3 ਸਾਲਾਂ ਤੋਂ ਹੋਰੀ ਤੇ ਇਹ ਤਾਂ ਏਰੀਆ ਹੈਗਾ ਜਿਹੜਾ ਇਹ ਸਾਰੇ ਵਰਲਡ ਨੂੰ ਫੀਡ ਕਰਦਾ ਸੌਰੀ ਤੁਸੀਂ ਅੱਜ ਰੇਲਾਂ ਰੋਕਣੀਆਂ ਸੀ ਤਾਂ ਸਾਨੂੰ ਨਜ਼ਰਬੰਦ ਕੀਤਾ ਗਿਆ ਇਸ ਤੇ ਕੀ ਬੰਦ ਕਰੂੰ ਮੈਂ ਉਹੀ ਤਾਂ ਗੱਲ ਕਰਨੀ ਹੈ ਕਿ ਰੀਜ਼ਨ ਤਾਂ ਦੱਸਣਾ ਨਾ ਉਹ ਤਾਂ ਸੁਣ ਲਓ ਮੇਰੇ ਤੁਸੀਂ ਬਾਕੀ ਤਾਂ ਨਾ ਸੁਣਿਓ ਜਿਹੜੇ ਮੈਂ ਰੀਜ਼ਨ ਤੇਰੇ ਚੂ ਰੇਲ ਰੋਕੋ ਕੀਤੀ ਹੈ ਉਹਦਾ ਰੀਜ਼ਨ ਐ ਮੀ ਥੋੜੀ ਇਹ ਉੱਠ ਕੇ ਮੈਂ 12 ਵਜੇ ਰਾਤ ਦੇ ਕਹਤਾ ਕਿ ਰੋਲ ਰੇਲ ਰੋਕ ਦੋ ਤੇ ਮੈਂ ਰੀਜ਼ਨਸ ਦੇ ਰਿਹਾ ਤੁਸੀਂ ਤਮੀਜ਼ ਦੇ ਨਾਲ ਉਹ ਸੁਣ ਲਓ ਤੁਸੀਂ ਫਿਰ ਇਹ ਫਾਰਮਰਸ ਨੂੰ ਇਹ ਬਾਰਡਰਾਂ ਦੇ ਉੱਤੇ ਗੋਲੀਆਂ ਮਾਰੀਆਂ ਹੈਗੀਆਂ ਬੀਜੇਪੀ ਨੇ ਆਰਐਸਐਸ ਨੇ ਇੱਕ ਜਥੇਬੰਦੀ ਮਿਲਟਰੀ ਫੋਰਸ ਲੈਦਰ ਬਣਾਤੀ ਹੈ ਜਿਹੜਾ ਵੀ ਅਸਲਾ ਬਾਰਡਰ ਤੋਂ ਆਉਂਦਾ ਹੈ ਇਹ ਕਦੇ ਨਹੀਂ ਦੱਸਦੇ ਕਿ ਉਹ ਕਿੱਥੇ ਜਾਂਦਾ ਹੈਗਾ ਉਹ ਸਾਰਾ ਜਿਹੜਾ ਆਰਐਸਐਸ ਦੀ ਫੌਜ ਮਿਲਟਰੀ ਬਣ ਰਹੀ ਹੈ ਉਸ ਨੂੰ ਇਹ ਅਸਲਾ ਦੇ ਜਾਂਦੇ ਉਹਨਾਂ ਨੂੰ ਟ੍ਰੇਨਿੰਗ ਦੇ ਹੀ ਜਾਂਦੇ ਹੈ ਦੇ ਫਾਰਮਸ ਦੇ ਉੱਤੇ ਸ਼ੰਭੂ ਵੀ ਤੇ ਇਧਰਲੇ ਖਨੋਰੀ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਹੈਗੀਆਂ ਉਹਨਾਂ ਦੇ ਟਰੈਕਟਰਾਂ ਦੇ ਇੰਜਨਾਂ ਦੇ ਵਿੱਚ ਖੰਡ ਪਾਤੀ ਹੈ ਕਿ ਉਹ ਸੀਜ਼ ਕਰ ਜਾਂਣ ਇੰਜਨ ਚੌਲੀਆਂ ਤੋੜਤੀਆਂ ਉਹਨਾਂ ਦੀਆਂ ਮੋਟਰਾਂ ਤੋੜਤੀ ਹੈ ਮੇਰਾ ਮਤਲਬ ਫਿਰ ਜ਼ੀਰੋ ਐਫ ਆਈ ਆਰ ਹੈ ਉੱਥੇ ਸਾਰੇ ਪੰਜਾਬ ਦੇ ਅਫਸਰ ਸੀਗੇ ਤੇ ਜ਼ੀਰੋ ਐਫ ਆਈ ਆਰ ਮੇਰਾ ਮਤਲਬ ਹੈ ਕਾਦੇਲੀ ਲਾਂਚ ਕੀਤੀ ਹੈ ਜੀ ਦਾ ਮਤਲਬ ਹੈ ਕਿ ਉਹਦੇ ਕੋਈ ਮਲਜ਼ਮ ਨਹੀਂ ਦਿਖਾਇਆ ਨਾ ਤਾਂ ਉੱਥੋਂ ਦਾ ਹੋਮ ਮਿਨਿਸਟਰ ਦਿਖਾਇਆ ਵਿੱਚ ਨਾ ਉੱਥੋਂ ਦੀ ਪੁਲਿਸ ਡੀਜੀਪੀ ਦਿਖਾਈ ਹੈ ਨਾ ਕਿਤੇ ਸਰਕਾਰ ਦਾ ਨਾਂ ਲਿਆ ਇਸ ਤਰ੍ਹਾਂ ਐਫਆਈਆਰ ਲਿਖਾਤੀ ਹੈ ਮੇਰਾ ਮਤਲਬ ਇਹ ਹੈ ਕਿ ਕੋਈ ਵੀ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਇਸ ਕਰਕੇ ਇਹ ਨਾ ਹੀ ਇਹ ਤੇ ਰਡ ਵੱਜੀ ਜਾਂਦੀ ਹੈ ਈਦੀ ਦੀਆਂ ਰੇਡਾਂ ਵੱਜੀ ਜਾਂਦੀਆਂ ਸੀਬੀਆਈ ਦੀਆਂ ਵੱਡੀਆਂ ਹੋ ਰਹੀਆਂ ਜਿੰਨੇ ਵੀ ਸਾਡੇ ਸਿੱਖ ਲੀਡਰ ਹੈ ਉਹ ਡਰ ਦੇ ਬੀਜੇਪੀ ਚ ਭਰਤੀ ਹੋਈ ਜਾਂਦੇ ਆ ਨਾ ਉਹਨਾਂ ਦੇ ਕੋਲੇ ਬੰਦਾ ਨਾ ਫਰਿੰਦਾ ਤੇ ਬੀਜੇਪੀ ਕੀ ਕਰੂਗੀ ਇਹੋ ਜਿਹੇ ਬੰਦਿਆਂ ਨੂੰ ਲੈ ਕੇ ਇਹ ਮੇਰੀ ਸਮਝ ਤੋਂ ਅਲੱਗ ਹੈ ਪਰ ਮੇਰਾ ਮਤਲਬ ਹੈ ਕਿ ਇਹਨਾਂ ਨੂੰ ਡਰਾ ਕੇ ਧਮਕਾ ਕੇ ਬੀਜੇਪੀ ਚ ਵੜੀ ਜਾਂਦੇ ਆ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਇਹਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਵੇ ਤੇ ਹੋਰ ਜ਼ਬਰਦਸਤ ਸੀ ਬਾਦਲ ਤੇ ਨਾਲ ਬੀਜਪੀ ਦੀ ਸੁਣਾ ਹੋ ਰਹੀ ਹੈ ਕਿ ਇਹ ਕਿਸੇ ਤਰ੍ਹਾਂ ਅਕਾਲੀ ਦੇ ਨੰਬਰ ਸਰ ਤੇ ਦੂਜੀਆਂ ਪਾਰਟੀਆਂ ਫੇਰ ਨਾ ਪਾਰਲੀਮੈਂਟਸ ਪਹੁੰਚਣ ਜੇ ਪਾਰਲੀਮੈਂਟ ਅਸੀਂ ਜਾਂਦੇ ਹਿੱਥੇ ਸਾਡਾ ਹੱਕ ਹੈ ਬੋਲਣ ਦਾ ਉੱਥੇ ਮੈਨੂੰ ਸਿਮਨਜੀਤ ਚਮਾਨ ਨੂੰ ਬੋਲਣ ਹੀ ਨਹੀਂ ਦਿੰਦੇ ਉੱਥੋਂ ਦਾ ਸਪੀਕਰ ਬਿਰਲਾ ਸਾਹਿਬ ਉਹ ਕਹਿੰਦਾ ਨਹੀਂ ਉਹ ਤਾਂ ਦੇਖਦਾ ਹੀ ਸਰਕਾਰ ਵੱਲ ਪਾਸੇ ਸਾਡੇ ਵੱਲ ਤਾਂ ਦੇਖ ਦੇਗੀ ਸੋ ਇਹ ਸਾਰੀ ਜਿਹੀ ਚੀਜ਼ ਆਹੇਤੀਆਂ ਜਿਹੜੀਆਂ ਇਹ ਕੋਈ ਪ੍ਰੋਜੈਕਟ ਨਹੀਂ ਸਾਡੇ ਪੰਜਾਬ ਦੇ ਵਿੱਚ ਲਾਇਆ ਸਾਡੇ ਹੈਡਵਰਕ ਸਾਨੂੰ ਨਹੀਂ ਦਿੰਦੇ ਸਾਡੇ ਪੰਜਾਬੀ ਇਲਾਕੇ ਜਿਹੜੇ ਹਿਮਾਚਲ 'ਚ ਹੈ, ਚੰਡੀਗੜ੍ਹ ਹੈ, ਰਾਜਸਥਾਨ 'ਚ ਹੈ, ਹਰਿਆਣਾ 'ਚ ਹੈ ਉਹ ਉਹਦੀ ਗੱਲ ਨਹੀਂ ਕਰਦੇ ਹੈਗੇ ਪਾਣੀ ਸਾਡੇ ਲਈ ਜਾਂਦੇ ਆ ਰਪੇਰ ਦੀ ਲੋ ਦੇ ਖਿਲਾਫ ਕਨਸਟੀਟਿਊਸ਼ਨ ਦੇ ਖਿਲਾਫ ਤਾਂ ਮੇਰਾ ਮਤਲਬ ਹੈ ਕਿਹੜੇ ਪਾਸੇ ਅਸੀਂ ਜਾਈਏ ਡਿਬਰੂਗੜ੍ਹ ਇਹ ਜੇਲ ਉੱਥੇ ਦੀ ਜਾਣ ਦਿੰਦੇ ਮਾਨਸਤ ਤੁਸੀਂ ਆਪਣਾ ਜਣਾ ਹੈਗਾ ਵੀ ਜਿਹੜਾ ਐਮਪੀ ਦੇ ਅੱਜ ਤੁਹਾਨੂੰ ਰਿਸਰਚ ਕੀਤਾ ਇਹਨਾਂ ਨੇ ਪੰਜਾਬ ਸਰਕਾਰ ਨੇ ਕੀ ਥੋੜੀ ਇੱਕ ਐਮਪੀ ਨੂੰ ਅਧਸਤਸ ਕਰਾ ਅਲਮਾਨ ਕੀਤੀ ਮੈਨੂੰ ਸਾਰੇ ਤੋਂ ਦੱਸਦੇ ਨਹੀਂ ਤਾਂ ਪਾਰਲੀਮੈਂਟ ਨਹੀਂ ਬੋਲਣ ਦਿੰਦੇ ਕਿ ਇੱਥੇ ਇੱਥੇ ਤਾਂ ਹਾਊਸ ਰਿਸਟ ਤਾਂ ਬਹੁਤ ਸਿੰਪਲ ਹੈ ਮੈਨੂੰ ਤਾਂ ਪਾਰਲੀਮੈਂਟ ਜੀ ਬੋਲਣ ਦਿੰਦੇ ਹੈ ਉਹ ਤੇ ਅਰਜੰਦੇ ਆ ਕਿ ਤਨ ਕੈਮਿੰਨੀ ਦੇ ਨਾਲ ਕਿਉਂ ਕਰਕੇ ਤੂੰ ਸਿੱਖਾਂ ਦੀ ਗੱਲ ਕਰੇਂਗਾ ਜਿਹੜੇ ਸਿੱਖ ਬਾਹਰ ਮਾਰੇ ਆ ਮੁਲਕਾਂ ਦੇ ਵਿੱਚ ਕੈਨੇਡਾ ਯੂਕੇ ਦੇ ਵਿੱਚ ਉੱਥੇ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਗੱਲ ਕਰੇਂਗਾ ਕਿ ਸਾਡੀ ਬੇਇੱਜ਼ਤੀ ਹੋਊਗੀ ਬੇਇੱਜ਼ਤੀ ਕਾਜੀ ਹੋਊਗੀ ਲੋਕਾਂ ਨੂੰ ਪਤਾ ਲੱਗੂਗਾ ਕਿ ਇੱਥੋਂ ਦਾ ਐਮਪੀ ਇੱਕ ਹੱਲ ਕਰ ਰਿਹਾ ਮੇਰੇ ਸੰਗਰੂਰ ਦੇ ਵਿੱਚ ਇੱਥੇ ਕਤਲ ਕਰਤਾ ਉਹਦਾ ਇਹ ਕਾਲੇ ਦਾ ਇੱਥੇ ਤਨੌਲੇ ਫੇਰ ਉਹ ਜਿਹੜਾ ਸਿੱਧੂ ਸੀਗਾ ਉਹਨੂੰ ਨਜਾਇਜ਼ ਫੜ ਕੇ ਇਹ ਕਿੰਨੇ ਦਿਨ ਉਹਦੇ ਮੁਕੱਦਮੇ ਬਣਾਤੇ ਇੱਥੇ ਲੌਨ ਆਰਡਰ ਪ੍ਰੋਬਲਮ ਬਣਾਤਾ ਸਾਡੇ ਦੁਕਾਨਦਾਰ ਡਰ ਗਏ ਕਿ ਇੱਥੇ ਤਾਂ ਲੋਕੀ ਫੇਰ ਇਹ ਸਟ੍ਰੀਟਸ ਦੇ ਉੱਤੇ ਆ ਗਈ ਹੈ ਮੇਰਾ ਮਤਲਬ ਹੈ ਕਿ ਸਾਡੇ ਜਿਹੜੇ ਇਹ ਲਾਲੇ ਬਣ ਗਏ ਹੈ ਸ਼ਰੀ ਹੈ ਉਹਨਾਂ ਨੂੰ ਡਰੋਂ ਦਾ ਕੀ ਮਤਲਬ ਉਹ ਜਿਹੜੇ ਪਾਣਾ ਸਿੱਤੂ ਐ ਇਹ ਪਾਣਾ ਸੁੱਦੀ ਸੀਗਾ ਕੋਰਟ ਦੇ ਉੱਤੇ ਉਹ ਕੋਰਟ ਦੂਨੇ ਤਾਂ ਉਹਦੇ ਉੱਤੇ ਝੂਠੇ ਕੇਸ ਕਰਤੇ ਫਿਰ ਉਹ ਵਾਪਸ ਲੈ ਲੇ ਸਾਨੂੰ ਕੀ ਸਮਝਦੇ ਐ ਸੀ ਕ੍ਰਿਮਨਲਸ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕਦੇ ਉਹ ਤੁਹਾਡੇ ਸਾਹਮਣੇ ਬੰਦਿਆਂ ਨਾਲ ਗੱਲ ਕਰ ਲੈਂਦੇ ਆ ਕਦੇ ਇਧਰਲੇ ਬੰਦਿਆਂ ਨਾਲ ਗੱਲ ਕਰ ਦਿੰਦੇ ਆ ਸਾਨੂੰ ਤਾਂ ਠਿੱਕ ਕਰਕੇ ਸਮਝ ਨਹੀਂ ਆ ਜੀ ਮਤਲਬ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ ਹਾਂ ਵੀ ਗੈਂਗਸਟਰ ਨਾਲ ਗੱਲਬਾਤ ਕਰਨੀ ਚਾਹੀਦੀ ਆ ਜ਼ਰੂਰੀ ਆ ਤਾਂ ਉਹ ਇਹ ਉਹੀ ਗੈਂਗਸਟਰ ਨੇ ਜਿਨ੍ਹਾਂ ਨੇ ਜੀ ਦੀ ਉਹਨੂੰ ਸੇਦੂ ਮੁਸਾ ਨੂੰ ਮਾਰਿਆ ਉਹਦਾਂ ਵੀ ਗੱਲਬਾਤ ਕਰਨੀ ਚਾਹੀਦੀ ਸਾਰਿਆਂ ਨਾਲ ਗੱਲਬਾਤ ਕਰੋ ਜੀ ਸਾਰਿਆਂ ਨੂੰ ਲੈ ਕੇ ਆਓ ਅੰਦਰ ਪਰ ਉਹਨਾਂ ਨੂੰ ਸਜ਼ਾ ਵੀ ਤਾਂ ਹੋਊਗੀ ਉਹਨਾਂ ਨੂੰ ਭਾਈ ਸਾਹਿਬ ਸਜ਼ਾ ਵੀ ਤਾਂ ਹੋਊਗੀ ਨਾ ਪਰ ਉਹਨਾਂ ਨੂੰ ਫੇਰ ਸੋਸਾਇਟੀ ਦੇ ਵਿੱਚ ਆਪਾਂ ਇੰਟਰੋਡਿਊਸ ਕਰਾਂਗੇ ਇਹ ਤਾਂ ਨਹੀਂ ਹੈ ਕਿ ਤੁਸੀਂ ਰਿਪੋਰਟਰ ਹੋ ਤੁਹਾਨੂੰ ਪਤਾ ਹੀ ਨਹੀਂ ਤੁਹਾਨੂੰ ਆਖੇ ਗੋਲੀ ਕੋਈ ਮਾਰ ਦੇਵੇ ਐਂ ਤਾਂ ਨਹੀਂ ਨਾ ਹੋਣਾ ਚਾਹੀਦਾ ਸਮਾਰਟ ਦੇ ਵਿੱਚ ਸਮਾਰਟ ਦੇ ਵਿੱਚ ਤਾਂ ਗੋਲੀ ਤਾਂ ਵੱਜਣੀ ਚਾਹੀਦੀ ਹੈ ਜੇ ਕਿਸੇ ਨੂੰ ਸ਼ਿਕਾਇਤ ਹੋਵੇ ਜਾਂ ਕਿਸੇ ਨੂੰ ਦਬਕਾ ਆਵੇ ਜਾਂ ਕੁਛ ਆਵੇ ਚੁੱਪ ਕਰਕੇ ਕੋਈ ਮਾਰ ਜਾਂਦਾ ਇਹ ਜੇ ਇਹ ਪੰਜਾਬ ਥੋੜੀ ਆਪਾਂ ਚਾਹੁੰਦੇ ਹਰਿਆਣੇ ਦੇ ਵਿੱਚ ਦੇਖ ਲਓ ਕਿੰਨੇ ਕਤਲ ਹੋ ਗਏ ਉਹ ਰਾਤੀ ਦਾ ਕਤਲ ਹੋ ਗਿਆ ਜਿਹੜਾ ਇਹ ਲੀਡਰ ਸੀਗਾ ਫੇਰ ਅਜ ਫੇਰ ਇੱਕ ਸਰਪੰਚ ਨੂੰ ਮਾਰਤਾ ਹੈ ਇੱਕ ਗੁਰਗਾਓਂ ਦੇ ਵਿੱਚ ਬੰਦਾ ਮਾਰਤਾ ਹੈ ਮੇਰਾ ਮਤਲਬ ਤੁਸੀਂ ਇਹੋ ਜਿਹੇ ਰਾਜ ਚਾਹੁੰਦੇ ਹੋ ਜਿੱਥੇ ਇਹ ਬੰਦੇ ਚੁਪੇ ਹੋਏ ਜਾ ਕੇ ਲੋਕਾਂ ਨੂੰ ਮਾਰਦੇ ਨੇ ਉਹਨਾਂ ਨੂੰ ਅੰਦਰ ਆਪਾਂ ਸਿਸਾਇਕੀ ਦੇ ਵਿੱਚ ਲੈ ਕੇ ਆਈਏ ਉਹਨਾਂ ਨੂੰ ਜਿਹੜੀ ਇਹ ਪਨਿਸ਼ਮੈਂਟ ਮਿਲਦੀ ਹੈ ਉਹ ਤਾਂ ਮਿਲੂਗੀ ਪਰ ਪਰ ਫੇਰ ਫੇਰ ਇਹ ਜਿਹੜਾ ਇਹ ਆਸਾਦ ਹੈ ਸਰਸੇਵਾਲਾ ਉਹਨੇ ਇੰਨੇ ਮਾੜੇ ਕੰਮ ਕੀਤੇ ਸਿੱਖਾਂ ਨੂੰ ਕਤਲ ਕੀਤਾ ਸਿੱਖਾਂ ਦੇ ਖਿਲਾਫ ਬੋਲਦਾ ਹੈ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਉਹ ਨੂੰ ਇਹ ਬੇਲ ਦੇ ਉੱਤੇ ਛੱਡੀ ਜਾਂਦੇ ਆ ਜੀ ਏ ਕੀ ਗੱਲ ਹੈ ਜੀ ਮੇਰੇ ਮਤਾਂ ਕਿਤਨਾ ਫਿਤੇ ਤੁਸੀਂ ਕਦੇ ਵੀ ਤੁਸੀਂ ਸਾਰੇ ਇੰਡੀਪੈਂਡੈਂਟ ਸ਼ਾਇਦ ਹੈਗੇ ਹੋ ਨਿਊਜ਼ਮੈਨ ਕਦੇ ਵੀ ਸਿੱਖ ਪਾਉਣ ਦੀ ਗੱਲ ਕਿਤੇ ਚੰਡੀਗੜ੍ਹ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਹੋਈ ਹੈ ਬਸ ਅਗਲਾ ਕੀ ਪ੍ਰੋਗਰਾਮ ਆ ਫਾਰਟੀ ਦਾ ਹੁਣ ਅੱਜ ਦੇਖਦੇ ਆਂ ਜੀ ਕੀ ਰਿਸਪੌਂਸ ਹੈ ਇਹ ਰੇਲਵੇ ਦਾ ਅਸੀਂ ਜਿਹੜਾ ਕਿਸਾਨਾਂ ਦਾ ਇਹ ਅੰਦੋਲਨ ਹੈ ਜਦ ਤੱਕ ਇਹਨਾਂ ਨੂੰ ਤਾਂ ਪੂਰੀ ਸਮਰਥਨ ਦਿੱਤੀ ਹੋਈ ਹੈ ਤਦੇ ਸੀ ਅੱਥੇ ਕਿ ਸਾਰੇ ਇਕੱਠੇ ਹੋ ਇਕੱਠੇ ਹੋ ਇਕੱਠੇ ਕਹਿਣ ਟਹਿ ਕੇ ਅੱਜ ਉਹ